ਹੁਣ ਫੇਸ ਪੈਕ ਦੇ ਵਿੱਚ ਇੱਕ ਸਭ ਤੋਂ ਬਿਹਤਰੀਨ ਚੀਜ਼ ਆਈ ਹੈ ਸੋਢੀ ਸਾਹਿਬ, ਅਸੀਂ ਬਣਾਇਆ ਇਹ ਆਦੀਨਾਥ ਫੇਸ ਪੈਕ। ਇਹ ਆਪਣਾ ਖੁਦ ਦਾ ਬਣਿਆ ਹੋਇਆ ਔਰ ਇਹਦੇ ਵਿੱਚ ਕੀ ਆ, ਇਹਦੇ ਵਿੱਚ ਵੀਟ ਗ੍ਰਾਸ, ਹਲਦੀ ਤੇ ਨਿੰਮ, ਵੀਟ ਗ੍ਰਾਸ, ਹਲਦੀ ਤੇ ਨਿੰਮ ਔਰ ਤੀਜੀ ਕੋਈ ਚੀਜ਼ ਹੀ ਨਹੀਂ ਹੈ। ਤਿੰਨੇ ਚੀਜ਼ਾਂ ਦਾ ਮਿਸ਼ਰਣ ਬਣਾ ਕੇ ਇਹਨੂੰ ਅਸੀਂ ਪੇਸਟ ਦੇ ਵਿੱਚ ਕਨਵਰਟ ਕੀਤਾ ਔਰ ਇਹ ਤਿੰਨੇ ਚੀਜ਼ਾਂ ਦਾ ਅਸੀਂ ਕੁਆਥ ਬਣਾਇਆ, ਰਸ ਕੱਢਿਆ ਔਰ ਫਿਰ ਇਹਨਾਂ ਦਾ ਪਾਊਡਰ ਉਹ 'ਚ ਪਾ ਕੇ ਉਹਦਾ ਹੀ ਮੈਦਾ ਬਣਾ ਕੇ ਵਿੱਚ ਪਾ ਲਿਆ।
ਬਿਲਕੁਲ ਠੀਕ।
ਪਿੰਪਲ ਨਹੀਂ ਰਹਿੰਦਾ ਜੀ, ਦਾਗ ਨਹੀਂ ਰਹਿੰਦਾ ਕੋਈ ਚਿਹਰੇ ਦੇ ਉੱਤੇ। ਜਿਹੜੇ ਤਾਂ ਬਹੁਤ ਹੀ ਜ਼ਿਆਦਾ ਭਿਆਨਕ ਦਾਗ ਨੇ, ਉਹਨਾਂ ਲਈ ਥੋੜ੍ਹਾ ਸਮਾਂ ਲੱਗਦਾ, ਪਰ ਅਸੀਂ ਕਹਿੰਦੇ ਹੁੰਦੇ ਹਾਂ ਕਿ ਇਹਨੂੰ ਹਫ਼ਤੇ 'ਚ ਇੱਕ ਵਾਰੀ ਪਹਿਲਾਂ ਪਹਿਲਾਂ ਚਿਹਰਾ ਜਿਹੜਾ ਹੈਗਾ ਉਹਨੂੰ ਤੁਸੀਂ ਆਪਦੇ ਮਤਲਬ ਕਿ ਕੱਚੇ ਦੁੱਧ ਨਾਲ ਧੋਣਾ, ਧੋ ਕੇ ਉਸ ਤੋਂ ਬਾਅਦ ਇਹਨੂੰ ਯੂਜ਼ ਕਰਨਾ ਜੀ। ਇਹ ਹਲਕਾ ਜਿਹਾ ਲਾਉਣਾ ਜੀ। ਦੇਖੋ, ਇਹਦੇ ਵਿੱਚੋਂ ਮਤਲਬ ਕਿ ਜਿਹੜਾ ਵੀਟ ਗ੍ਰਾਸ ਹੈ ਉਹਦੀ ਖੁਸ਼ਬੂ ਆਊਗੀ ਜੀ।
ਪਰ ਵਿਖਾ ਵੀ ਦਿਓ ਜੀ, ਮੈਂ ਕਹਿੰਦਾ ਮਲਾਈ ਵਰਗਾ ਲੱਗਦਾ ਜੀ, ਵੇਖੋ।
ਇਹ ਦੇਖੋ, ਇਹ ਬਿਲਕੁਲ ਹੀ ਮਲਾਈ ਵਰਗਾ ਜੀ। ਜੇ ਤੁਸੀਂ ਕਹੋ ਕਿ ਇਹ ਜਿੰਨੇ ਵੀ ਮਾਡਲ ਨੇ, ਐਕਟਰ ਨੇ, ਆਰਟਿਸਟ ਨੇ, ਸਾਰੇ ਮੇਰੇ ਤੋਂ ਲੈ ਕੇ ਜਾਂਦੇ ਆ ਔਰ ਸਭ ਨੇ ਇਹਦੀ ਤਾਰੀਫ ਕੀਤੀ ਹੈ। ਕਹਿੰਦੇ ਗੋਇਲ ਸਾਹਿਬ, ਅਸੀਂ ਤਾਂ ਫਿਲਮਾਂ 'ਚ ਕੰਮ ਕਰਦੇ ਆ, ਆਰਟਿਸਟ ਆ, ਸਾਨੂੰ ਮਾੜਾ ਮੋਟਾ ਤਾਂ ਬੰਦਾ ਕੋਈ ਚੀਜ਼ ਹੀ ਨਹੀਂ ਦਿਖਾਉਂਦਾ, ਪਰ ਤੁਸੀਂ ਇਹ ਚੀਜ਼ ਮਾਮੂਲੀ ਜੀ ਹੈ, ਕੰਮ ਇਹਨੇ ਕਰੋੜਾਂ ਰੁਪਏ ਦੇ।
ਲਾ ਕੇ ਰੱਖਣਾ ਜੀ?
ਲਾ ਕੇ ਰੱਖਣਾ ਥੋੜੀ ਦੇਰ, ਉਸ ਤੋਂ ਬਾਅਦ ਇਹਨੂੰ ਮਤਲਬ ਠੰਡੇ ਪਾਣੀ ਨਾਲ ਹੀ ਵਾਸ਼ ਕਰਨਾ।